ਸਸਰਾਲੀ ਦੇ ਬੰਨ ਟੁੱਟਣ ਦੀ ਝੂਠੀ ਖਬਰ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ, ਪਰ ਇਸ ਅਫਵਾਹ ਦੀ ਸੱਚਾਈ ਜਾਣਨ ਲਈ ਪੱਤਰਕਾਰ ਮਹੇਸ਼ ਕੁਮਾਰ ਸਤਲੁਜ ਦਰਿਆ ਦੇ ਬੰਨ ਤੇ ਮੌਕੇ ਤੇ ਪਹੁੰਚੇ, ਜਿੱਥੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ। Ludhiana DC ਵੱਲੋਂ ਵੀ ਸਪਸ਼ਟ ਕੀਤਾ ਗਿਆ ਕਿ ਸਸਰਾਲੀ ਬੰਨ ਟੁੱਟਣ ਦੀ ਖਬਰ ਪੂਰੀ ਤਰ੍ਹਾਂ ਬੇਬੁਨਿਆਦ ਹੈ। ਬੰਨ ਮੌਕੇ ਤੇ ਸੁਰੱਖਿਅਤ ਹੈ, ਪਰ ਹਾਲਾਤ ਨਾਜ਼ੁਕ ਹਨ। ਪ੍ਰਸ਼ਾਸਨਿਕ ਅਧਿਕਾਰੀ ਬੰਨ ਦੀ ਮਜ਼ਬੂਤੀ ਲਈ ਪੱਬਾਂ ਭਾਰ ਕਰ ਰਹੇ ਹਨ ਅਤੇ ਲਗਾਤਾਰ ਨਿਗਰਾਨੀ ਜਾਰੀ ਹੈ। Khabar Express One ਵੱਲੋਂ ਲੋਕਾਂ ਨੂੰ ਅਪੀਲ ਹੈ ਕਿ ਝੂਠੀਆਂ ਅਫਵਾਹਾਂ ਤੇ ਭਰੋਸਾ ਨਾ ਕਰੋ ਅਤੇ ਸਿਰਫ ਅਧਿਕਾਰਕ ਜਾਣਕਾਰੀ ਨੂੰ ਹੀ ਸੱਚ ਮੰਨੇ। ਲੁਧਿਆਣਾ ਤੋਂ ਮਹੇਸ਼ ਕੁਮਾਰ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੈਂ ਹਿਮਾਂਸ਼ੂ ਜੈਨ, ਡੀਸੀ ਲੁਧਿਆਣਾ। ਮੇਰੀ ਸਾਰਿਆਂ ਨੂੰ ਹੱਥ ਜ ਬੰਨ੍ਹ ਕੇ ਬੇਨਤੀ ਹੈ ਕਿ ਬਹੁਤ ਜ਼ਿਆਦਾ ਰੂਮਰ ਜਿਹੜੀ ਹੈਗੀਆਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ ਕਿ ਇੱਥੇ ਪਾਣੀ ਆ ਗਿਆ, ਇੱਥੇ ਬੰਨ ਟੁੱਟ ਗਿਆ ਹੈਗਾ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਕੋਈ ਪਾਣੀ ਨਹੀਂ ਆਇਆ ਹੈਗਾ, ਕੋਈ ਬੰਨ ਜਿਹੜਾ ਹੈਗਾ ਪੂਰੀ ਤਰ੍ਹਾਂ ਨਹੀਂ ਟੁੱਟਿਆ ਹੈਗਾ। ਬੰਨ ਨੂੰ ਖਾਰ ਲੱਗੀ ਹੈ, ਬੰਨ ਕੁਝ ਪੁਆਇੰਟਾਂ ਤੇ ਕਾਫੀ ਜ਼ਿਆਦਾ ਡੈਮੇਜ ਹੈ, ਪਰ ਹਜੇ ਉੱਥੇ ਬੰਨ ਖੜਿਆ ਹੈਗਾ। ਤੇ ਮੇਰੀ ਸਭ ਨੂੰ ਬੇਨਤੀ ਹੈ, ਅਸੀਂ ਕੋਈ ਇ- ਇਸ ਔਖੀ ਦੀ ਘੜੀ ਦੇ ਵਿੱਚ ਕਿਸੇ ਤੇ ਕੋਈ ਪਰਚੇ ਪੁਰਚੇ ਨਹੀਂ ਕਰਾਉਣਾ ਚਾਹੁੰਦੇ ਤੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਦੇ ਨਾਲ ਚੱਲੋ ਔਰ ਸਾਨੂੰ ਅ, ਇਸ ਚੀਜ਼ ਨੂੰ, ਰੂਮਰ ਨੂੰ ਪਲੀਜ਼ ਨਾ ਫੈਲਾਓ। ਜੇ ਤੁਸੀਂ ਰਿਪੋਰਟਿੰਗ ਕਰਨੀ ਹੈ, ਇੱਥੇ ਆ ਕੇ ਦੇਖ ਲਓ, ਅਸੀਂ ਵੀ ਮੌਕੇ ਤੇ ਹੀ ਖੜੇ ਹਾਂ ਤੇ ਇਹੀ ਸਾਨੂੰ ਅਸੀਂ ਕਹਿਣਾ ਚਾਹੁੰਦੇ। Thank you.
Sir, ਕੀ ਹਾਲਾਤ ਨੇ ਬੰਨ ਦੇ?
ਆਈਏਐਸ ਹੋ ਤੁਸੀਂ, ਸੁਲਝੇ ਹੋਏ ਬੰਦੇ ਹੋ, ਤੁਸੀਂ ਸੁਲਝੇ ਹੋਏ ਹੋ। ਆ ਮੇਰੀ ਖਬਰ
ਸਾਡੇ ਤੇ ਜ਼ਬਰਦਸਤੀ ਕੀਤੀ ਜਾਂਦੀ ਹੈ ਇਹਨਾਂ ਨੂੰ।
ਸਰ, ਸਰਕਾਰ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ ਅਧਿਕਾਰੀ ਆਏ ਆ, ਉਹਨਾਂ ਨੇ ਕੀ ਕਹੇ?
ਮਹਿੰਗੇ ਮਹਿੰਗੇ ਪਰਫਿਊਮ ਲਾ ਕੇ ਇੱਥੇ ਜਦੋਂ ਆਉਂਦੇ
ਸਰ, ਜਦੋਂ ਉਹਨਾਂ ਨਾਲ ਸਵਾਲ ਕੀਤੇ ਕਿ ਉਹ ਭੱਜਦੇ ਨਜ਼ਰ ਆਏ ਆ।
ਆ ਕਾਰਪੋਰੇਸ਼ਨ ਦਾ ਬੰਦਾ ਜਦੋਂ ਦੋ ਸਵਾਲ ਪੁੱਛੇ ਤਾਂ ਇਦਾਂ ਭੱਜ ਗਏ ਜਿਵੇਂ ਕਿ ਇੱਥੇ ਕੀੜਿਆਂ ਦੀ ਭੌਂਕ ਨੇ ਪੈਟਰੋਲ ਪਾ ਦਿੱਤਾ ਹੋਵੇ।
ਜੀ।
ਪਰੇਸ਼ਾਨ ਨੇ ਕਰਵਾ ਕਿਸੇ ਨੂੰ ਮੈਨੂੰ ਲੱਗਦਾ
ਜੀ।
ਇਸ ਤੇ ਪਿੰਡ ਤੇ ਕੀ ਹਾਲਾਤ ਆ ਫਿਰ?
ਇਹਨਾਂ ਦੀਆਂ ਅੱਖਾਂ ਲਾਲ ਹੋਈਆਂ ਪਈਆਂ, ਇਹਨਾਂ ਨੂੰ ਕਹਿੰਦੇ ਨਸ਼ੇ ਕਰਦੇ ਹੋ।
ਬਹੁਤ ਚਰਨਜੀਤ ਸਿੰਘ ਜੀ, ਐਕਸ ਸਰਪੰਚ ਪਿੰਡ। ਵੀਰ ਜੀ, ਹਾਲਾਤ ਇੰਨੇ ਨਾਜ਼ੁਕ ਹੋ ਗਏ। ਚਲੋ ਅਸੀਂ ਤਾਂ ਜਿਹੜਾ ਬੰਦਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਅਹ, ਉਹ ਕਰੀ ਜਾ ਰਿਹਾ। ਸਾਡੇ ਜਿਹੜੇ ਬੀਬੀਆਂ ਘਰ ਬੈਠੀਆਂ ਨੇ, ਕਈਆਂ ਤਾਂ ਹਾਰਟ ਅਟੈਕ ਹੋਣ ਵਾਲਾ ਹੋਇਆ ਪਿਆ। ਵੀ ਅਸੀਂ ਸਾਡਾ ਹੁਣ ਬਣਨਾ ਕੀ ਆ? ਬਥੇਰਾ ਦਿਲਾਸਾ ਦਿੰਦੇ ਵੀ ਕੋਈ ਗੱਲ ਨਹੀਂ, ਆਪਾਂ ਇਲਾਕੇ ਦੇ ਨੇ। ਬਹੁਤ ਬੁਰੀ ਸਥਿਤੀ ਹੈ। ਸਾਡੇ ਪਿੰਡਾਂ, ਜਿਹੜੇ ਪਿੰਡਾਂ ਵਾਲੇ ਆ, ਉਹਨਾਂ ਤਾਂ ਇਹ ਗੱਲ ਹੋਣੀ ਹੋਣੀ ਆ, ਅਸੀਂ ਡੁੱਬਣਾ ਸਭ ਤੋਂ ਪਹਿਲਾਂ, ਅਸੀਂ ਡੁੱਬਣਾ ਪਹਿਲਾਂ। ਪਰ ਜਿਹੜੇ ਲੁਧਿਆਣੇ ਵਸਨੀਕ ਆ, ਜਿਹੜੇ ਸਾਡੇ ਨੇੜੇ ਨੇੜੇ ਆ ਦਾ ਇਲਾਕਾ ਸਾਰਾ ਇੱਥੇ ਕਿਉਂ ਪਹੁੰਚ ਰਿਹਾ? ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆ ਰਹੇ ਆ ਮੋਟਰਸਾਈਕਲਾਂ ਦੇ ਗੱਡੀਆਂ ਵੀ ਦੇਖੀਏ ਤਾਂ ਅਸੀਂ ਵੀ ਅਸੀਂ ਨਾ ਮਰ ਜਾਈਏ। ਇਹ ਸਥਿਤੀ ਬਣੀ ਹੋਈ ਆ ਕਿਸੇ ਟਾਈਮ ਵੀ।
ਬੰਨ ਦੇਖੋ ਜਿਸ ਹਿਸਾਬ ਨਾਲ ਢਾਲ ਲੱਗੀ ਸੀਗੀ, ਇਹ ਦਸ ਜਾਂ ਪੰਦਰਾਂ ਮਿੰਟ ਦੀ ਗੇਮ ਸੀ। ਪਾਣੀ ਦਾ ਲੈਵਲ ਥੋੜ੍ਹਾ ਡਾਊਨ ਹੋਇਆ, ਉਹਦੇ ਕਰਕੇ ਪਾਣੀ ਦੀ ਹੁਣ ਜਿਹੜੀ ਉਹ ਮਾਰ ਆ ਉਹ ਘਟੀ ਆ ਬੰਨ ਨਾਲ। ਅਗਰ ਇਹ ਪਾਣੀ ਦਾ ਲੈਵਲ ਵੱਧ ਗਿਆ ਫੁੱਟ ਦੋ ਫੁੱਟ, ਫਿਰ ਇਹਨੂੰ ਰੋਕ ਨਹੀਂ ਸਕੋਗੇ। ਜਿਹੜਾ ਤਿੰਨ ਚਾਰ ਫੁੱਟਾ ਬੰਨ ਰਹਿੰਦਾ ਨਾ, ਇਹ ਤਾਂ ਮਿੰਟ ਵੀ ਲੱਗਣੀ ਤੁਹਾਡੇ ਖੜੇ ਖੜੇ ਨੂੰ, ਇਹਨੂੰ ਭੱਜਣ ਨਹੀਂ। ਸਭ ਤੋਂ ਪਹਿਲਾਂ ਜੇ ਜੇ ਅਗਰ ਇੱਥੋਂ ਬੰਨ ਟੁੱਟ ਗਿਆ, ਸਭ ਤੋਂ ਪਹਿਲਾਂ ਸਸਰਾਲੀ ਕਲੋਨੀ ਚ, ਸਸਰਾਲੀ ਕਲੋਨੀ ਦੇ ਨਾਲ ਹੀ ਮੇਰਾ ਪਿੰਡ ਹੈ ਸਸਰਾਲੀ, ਇੱਕੋ ਹੀ ਪਿੰਡ ਆ, ਦੋ ਪਿੰਡ ਬਣਦੇ ਨੇ। ਅਸੀਂ ਮਰਾਂਗੇ ਸਭ ਤੋਂ ਪਹਿਲਾਂ। ਆਹ ਡੇਰੇ ਜਿੰਨੇ ਆਲੇ ਦੁਆਲੇ ਦਾ ਜੋ ਆ, ਨਾਲ ਇੱਧਰ ਆਹ ਨੁੱਕਰ ਤੇ ਇੱਧਰਲੇ ਪਾਸੇ ਰੋਡ ਪਿੰਡ ਆ, ਇਹ ਵੀ ਜਾਊਗਾ, ਔਰ ਨਾਲ ਹੀ ਇੱਧਰਲੇ ਪਾਸੇ ਗਦਾਪੁਰਾ ਬਿਲਕੁਲ ਜੀ ਬਿਲਕੁਲ ਨਜ਼ਦੀਕ, ਇਹ ਵੀ ਉਡੂਗਾ। ਉਹਦੇ ਨਾਲ ਫੌਂਸਗੜ੍ਹ ਆ, ਇਹ ਸਭ ਜਾਣਗੇ। ਯਾਨੀ ਇਹ ਆ ਵੀ ਪਹਿਲਾਂ ਅਸੀਂ ਜਾਵਾਂਗੇ, ਫਿਰ ਬਸ ਸਾਡੇ ਨਾਲ ਸਾਰੇ ਹੀ ਆਉਣਗੇ। ਵੀਰ ਜੀ, ਮੈਂ ਤਾਂ ਪਹਿਲਾਂ ਹੀ ਰਿਕੁਐਸਟ ਕਰ ਬੈਠੇ ਹਾਂ, ਅਸੀਂ ਪ੍ਰਸ਼ਾਸਨ ਨੂੰ ਹੁਣ ਕੀ ਕਹੀਏ, ਜੇ ਅਸੀਂ ਕਹਿੰਦੇ ਆ ਤੇ ਉਹ ਕਈ ਤਰ੍ਹਾਂ ਦੀਆਂ ਗੱਲਾਂ ਫਿਰ ਉਹ ਬਣਾਉਂਦੇ ਨੇ। ਜੇ ਪ੍ਰਸ਼ਾਸਨ ਨੇ ਪਹਿਲਾਂ ਹੀ ਮੁਸਤੈਦੀ ਕੀਤੀ ਹੁੰਦੀ, ਇਹ ਕੰਮ ਨਹੀਂ ਸੀ ਹੋਣਾ। ਹੁਣ ਜਾਲ ਬੰਨ ਆਹ ਜਾਲ ਆਏ ਨੇ, ਹੁਣ ਮੈਂ ਦੇਖ ਕੇ ਆਇਆ ਜੀ, ਲੰਘ ਕੇ ਆਇਆ। ਅਗਰ ਇਹੀ ਜਾਲ, ਇਹੀ ਪੱਥਰ ਕਿਤੇ ਪਹਿਲਾਂ ਆਇਆ ਹੁੰਦਾ, ਅਸੀਂ ਇਹ ਅਸੀਂ ਕਾਬੂ ਕਰ ਲੈਣਾ ਸੀ ਇਹਨੂੰ। ਇਹ ਕੁਛ ਨਾ ਕਰਦੇ, ਸਾਨੂੰ ਇਹ ਆਹ ਜਾਲ ਔਰ ਪੱਥਰ ਮੁਹੱਈਆ ਕਰਾਉਣ ਦੇ। ਸਾਡੇ ਨੌਜਵਾਨਾਂ 'ਚ ਇੰਨੀ ਪਾਵਰ ਸੀਗੀ, ਇੰਨਾ ਉਹਨਾਂ ਦੇ ਵਿੱਚ ਐਨਰਜੀ ਸੀਗੀ, ਉਹਨਾਂ ਨੇ ਇਹ ਰੋਕ ਲੈਣਾ। ਹਾਂਜੀ, ਹੁਣ ਤੱਕ ਸੀਗੀਆਂ ਜੀ। ਜਿੱਥੋਂ ਆਪਾਂ ਖੜੇ ਆ ਇੱਥੋਂ ਇਹ ਦਸ ਕਿੱਲਿਆਂ ਦੀ ਦਸ ਕਿੱਲਿਆਂ ਦੀ ਲੰਬਾਈ ਹੈ ਜੀ, ਇੱਥਾਂ ਜਾਣੀ ਹੈ ਟੋਟਲ ਸਸਰਾਲੀ ਕਲੋਨੀ ਇਹਨਾਂ ਇਹ ਦਸ ਕਿੱਲਿਆਂ ਦੀ ਲੰਬਾਈ ਹੈ ਸਾਡੀ, ਜਿਹੜੀ ਸਾਡੀ ਰਜਿਸਟਰੀ ਵਾਲੀ ਜ਼ਮੀਨਾਂ ਨੇ, ਇਹ ਇੰਤਕਾਲ ਵਗੈਰਾ ਸਾਡੇ ਨਾਲ, ਪਰ ਇੱਥੋਂ ਮਿਲਦਾ ਕੁਛ ਨਹੀਂ। ਮੈਂ ਪਹਿਲਾਂ ਵੀ ਦੋ ਤਿੰਨ ਵਾਰ ਇਹ ਵੀਡੀਓ ਮੇਰੇ ਤੋਂ ਲੋਕਾਂ ਨੇ ਲਈਆਂ, ਸਾਡੇ ਜਿਹੜੇ ਬਜ਼ੁਰਗ ਆ ਉਹਨਾਂ ਨੇ ਇੱਥੇ ਕਾਹੀਆਂ ਦੇ ਬੂਟੇ ਪੱਟੇ ਨੇ। ਕਮਜ਼ੋਰ ਦੇਖੋ ਵੀਰ ਜੀ, ਹੁਣ ਗੱਲ ਫੇਰ ਉਹੀ ਆਣੇ ਜੀ, ਸਰਕਾਰ ਦੀ ਕਮਜ਼ੋਰੀ ਆਣੇ, ਜੇ ਮੈਂ ਕਹੂੰਗਾ ਗੱਲ ਤਾਂ ਆਏ ਜਾਣੀ ਹੈ। ਇੱਥੇ ਅੰਨ੍ਹੇਵਾਹ ਮਾਈਨਿੰਗ ਹੋਈ ਹੈ। ਆਹ ਜਿੱਥੇ ਪਾਣੀ ਚੱਲ ਰਿਹਾ, ਕੈਮਰਾ ਮਾਰੋ ਜੀ, ਇੱਥੇ ਅੱਜ ਵੀ ਹੁਣ ਵੀ ਚਾਲੀ ਤੋਂ ਪੰਜਾਹ ਫੁੱਟ ਦੀ ਇਹਦੀ ਡੂੰਘਾਈ ਹੈ। ਵੱਡੇ ਵੱਡੇ ਪੇੜ ਵੱਢ ਕੇ ਅਸੀਂ ਇਹਦੇ ਵਿੱਚ ਸੁੱਟ ਚੁੱਕੇ ਆ, ਪਤਾ ਹੀ ਨਹੀਂ ਲੱਗ ਰਿਹਾ ਜਾ ਕਿੱਥੇ ਰਹੇ ਨੇ। ਨੁਕਸਾਨ ਦਾ ਤਾਂ ਜੀ ਅਸੀਂ ਅਸੀਂ ਆਈਡੀਆ ਨਹੀਂ ਇਹ ਲਾ ਸਕਦੇ, ਇਹ ਤਾਂ ਟੀਮ ਟੀਮਾਂ ਆਉਣਗੀਆਂ, ਮਾਹਰ ਆਉਣਗੇ, ਕਿੰਨੀ ਫਸਲ ਗਈ, ਕਿੰਨੇ ਦਰਖਤ ਗਏ, ਕਿੰਨਾ ਪਾਪੂਲਰ ਗਿਆ, ਕਿੰਨੀਆਂ ਜ਼ਮੀਨਾਂ ਗਈਆਂ, ਇਹ ਅਣਗਿਣਤ ਆ ਜੀ। ਜਿਹੜਾ ਤਾਂ ਇੱਧਰ ਹੋ ਗਿਆ ਯੋਗਾ, ਫਿਰ ਇੱਧਰ ਨੂੰ ਤਾਂ ਪਤਾ ਨਹੀਂ ਨਾ ਫਿਰ ਇਹਨਾਂ ਕੀ ਕਰਨਾ। ਪ੍ਰਸ਼ਾਸਨ ਹੁਣ ਪ੍ਰਸ਼ਾਸਨ ਤਾਂ ਇਹ ਅਪੀਲ ਆ ਜੀ, ਸਰਕਾਰ ਨੂੰ ਵੀ ਅਪੀਲ ਆ ਵੀ ਜੇ ਇਹ ਕੰਮ ਕਿਤੇ ਦੋ ਚਾਰ ਤੇ ਦਸ ਦਿਨਾਂ ਦੇ ਵਿੱਚ ਇਹ ਕੰਮ ਡਾਊਨ ਆਉਂਦਾ, ਦਰਿਆ ਪਿਛਲੇ ਪਾਸੇ ਜਾਂਦਾ, ਇਹਨੂੰ ਪੂਰੇ ਸਹੀ ਤਰੀਕੇ ਦੇ ਨਾਲ ਸਾਨੂੰ ਯਾਰ ਕੁਛ ਨਾ ਦੇਣਾ, ਅਸੀਂ ਪਹਿਲਾਂ ਹੀ ਅਪੀਲ ਕਰਦੇ, ਸਾਨੂੰ ਤਾਂ ਨਹੀਂ ਦੇਣਾ। ਇਹਨੂੰ ਬੰਨ ਨੂੰ ਚੰਗੇ ਤਰੀਕੇ ਨਾਲ ਮਜ਼ਬੂਤ ਕੀਤਾ ਜਾਵੇ ਔਰ ਜਿਹੜੇ ਲੋਕਾਂ ਦੀਆਂ ਫਸਲਾਂ ਗਈਆਂ ਨੇ ਉਹਨਾਂ ਨੂੰ ਤਾਂ ਯਾਰ ਮੁਆਵਜ਼ਾ ਮਿਲਣਾ ਚਾਹੀਦਾ। ਫਸਲਾਂ ਜ਼ਮੀਨਾਂ ਸਾਡੀਆਂ ਗਈਆਂ, ਇੱਥੇ ਮਾਈਨਿੰਗ ਨਹੀਂ ਹੋਣੀ ਚਾਹੀਦੀ, ਮਾਈਨਿੰਗ ਨਾਲ ਸਾਨੂੰ ਮਰਵਾਇਆ। ਔਰ ਇਹ ਹੜ੍ਹ ਉੱਥੇ ਉੱਥੇ ਹੀ ਆ ਰਹੇ ਆ ਜਿੱਥੇ ਜਿੱਥੇ ਮਾਈਨਿੰਗ ਹੋਈ।
ਵੀਰ ਜੀ ਦੇਖੋ, ਮੈਂ ਇਹ ਨਹੀਂ ਕਹਿੰਦਾ ਜਾਇਜ਼ ਆ ਜਾਂ ਨਜਾਇਜ਼ ਆ। ਸਰਕਾਰ ਤੋਂ ਅਸੀਂ ਇੱਕ ਅਪੀਲ ਉਹਨਾਂ ਨੂੰ ਕੁਐਸਚਨ ਕਰਨਾ ਕੋਈ ਵੀ ਆਉਂਦਾ, ਅਗਰ ਮਾਈਨਿੰਗ ਇਹ ਲੀਗਲ ਸੀ ਚਾਹੇ ਅਨਲੀਗਲ ਸੀ, ਇਹ ਦੱਸਣ ਸਾਨੂੰ। ਜੇ ਇਹ ਲੀਗਲ ਸੀ ਤਾਂ ਫਿਰ ਰਿਸਪੌਂਸਿਬਿਲਟੀ ਕਿਹਦੀ ਬਣਦੀ ਸੀ ਇੱਥੇ ਇਹ ਬੰਨਾਂ ਦੇ ਉੱਤੇ ਆ ਕੇ ਸਾਡੀ ਰੱਖਿਆ ਕਰਨ ਦੀ? ਸੋ ਪੈਸਾ ਸਰਕਾਰ ਦੇ ਖਾਤੇ ਗਿਆ, ਬਚਾਉਣਾ ਸਾਨੂੰ ਉਹਨਾਂ ਨੇ ਸੀ, ਬੰਨ ਦੀ ਜਿੰਨੀ ਦੇਖ ਰੇਖ ਸੀ ਉਹਨਾਂ ਨੇ ਕਰਨੀ, ਤੇ ਪੈਸਾ ਸਰਕਾਰ ਨੇ ਕਰਾ। ਜੇ ਅਨਲੀਗਲ ਹੋਈ ਆ ਫਿਰ ਉਹ ਕਿਹਦੇ ਖੇਤ ਖਾਤੇ ਦੇ ਵਿੱਚੋਂ ਰੁਪਈਏ ਗਏ ਨੇ, ਉਹ ਬੰਦਾ ਪਤਾ ਲੱਗਣਾ ਚਾਹੀਦਾ ਪਬਲਿਕ ਨੂੰ। ਕਿ ਹੁਣ ਅਸੀਂ ਸਾਡੇ ਮਾਸੀ ਮਰ ਰਹੇ ਆ, ਚਲੋ ਫਸਲਾਂ ਤਾਂ ਜਾ ਰਹੀਆਂ ਨੇ, ਪਿਛਲੇ ਸਮੇਂ ਤੋਂ ਆ ਰਹੀਆਂ ਨੇ, ਕਦੇ ਅਠਾਸੀ ਚ ਆ ਗਿਆ, ਕਦੇ ਤੋਂ ਪਹਿਲਾਂ ਵੀ ਆ ਗਿਆ। ਸਾਡੇ ਬਜ਼ੁਰਗ ਮਰ ਗਏ ਇੱਥੇ ਮਿੱਟੀਆਂ ਪੱਟਦੇ ਪੱਟਦੇ ਖਤਮ ਹੋ ਗਏ। ਹੁਣ ਅਸੀਂ ਵੀ ਉਸੇ ਕੰਮ ਤੇ ਲੱਗੇ ਹੋਏ ਹਾਂ। ਜੇ ਸਾਡੇ ਕੋਲ ਇਹ ਜ਼ਮੀਨਾਂ ਨਾ ਰਹੀਆਂ, ਸਾਡੇ ਕੋਲ ਹੈ ਕੀ ਆ? ਸਾਡੇ ਕੋਲ ਕੁਛ ਨਹੀਂ ਹੈਗਾ।